ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਇੱਧਰ ਕਰਨ ਲੱਗੀ ਸੀ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਤੇ ਬਾਕੀ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ। ਤੇ ਇੱਧਰ ਮਾਰਨ ਲੱਗੀ ਸੀਗੀ ਮੈਂ ਝਾੜੂ, ਇੱਧਰ ਚੁੱਲ੍ਹੇ ਦੇ ਕੋਲ ਮਾਰਨ ਲੱਗੀ। ਵੈਸੇ ਜਦੋਂ ਦਾ ਗੋਬਰ ਮਾਰਿਆ ਨਾ, ਇੰਨੀ ਦੀ ਮਤਲਬ ਖਲਾਰਾ ਨਹੀਂ ਪੈ ਰਿਹਾ, ਬਹੁਤ ਵਧੀਆ ਲੱਗਦਾ ਤੇ ਮੈਨੂੰ ਮਾਰਨਾ, ਮਤਲਬ ਸਾਫ਼ ਸੁਥਰਾ ਰਹਿੰਦਾ ਸਾਡਾ। ਤੇ ਮੈਂ ਕਿਹਾ ਚਲੋ ਚੁੱਲ੍ਹੇ ਦੀ ਸਾਰਾ ਸਾਫ਼ ਸਫਾਈ ਕਰਕੇ ਇਹਨੂੰ ਲਿਪ ਪੋਤ ਕੇ ਰੱਖ ਦਿੰਦੇ ਹਾਂ। ਤੇ ਇੱਧਰ ਲਾਈ ਹੋਈ ਸੀਗੀ ਮੈਂ ਮਿੱਟੀ, ਤੇ ਮੈਂ ਕਿਹਾ ਚਲੋ ਝਾੜੂ ਮਾਰ ਦਿੰਦੇ। ਕਈ ਵਾਰੀ ਹੁੰਦਾ ਨਾ ਕਾਲਾ ਕਾਲਾ ਧੂੰਏਂ ਦੀ ਵਜ੍ਹਾ ਨਾਲ ਇੱਧਰ ਹੋ ਵੀ ਜਾਂਦਾ, ਨਾਲੇ ਸਵਾਹ ਸਵੂਹ ਕੱਢ ਕੇ ਤੇ ਸਾਫ਼ ਕਰਾਂਗੇ। ਤੇ ਚੁੱਲ੍ਹਾ ਤੁਹਾਨੂੰ ਪਤਾ ਜਿੰਨਾ ਸਾਫ਼ ਸੁਥਰਾ ਹੋਵੇ ਓਨਾ ਹੀ ਵਧੀਆ ਲੱਗਦਾ। ਤੇ ਲਓ ਜੀ, ਇੱਧਰ ਕੰਮ ਕਰਕੇ ਤੇ ਬਾਕੀ ਫਿਰ ਆਪਾਂ ਕਰਦੇ ਹਾਂ ਹੋਰ ਘਰ ਦੇ ਕੰਮ ਤੇ ਦਾਲ ਸਬਜ਼ੀ ਬਣਾਉਂਦੇ ਹਾਂ। ਬਾਕੀ ਦੇਖਦੇ ਹਾਂ, ਇਹ ਸਭ ਤੋਂ ਪਹਿਲਾਂ ਟੈਨਸ਼ਨ ਇਹੀ ਹੋ ਜਾਂਦੀ ਕਿ ਘਰ ਦਾ ਬਣਾਉਣਾ ਕੀ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਡੇਲੀ ਵਲੌਗ ਦੇ ਵਿੱਚ ਜੋ ਵੀ ਘਰ ਦੇ ਕੰਮ ਜਾਂ ਛੋਟੇ ਮੋਟੇ ਕੰਮ, ਜੋ ਰੈਸਿਪੀ ਜੋ ਵੀ ਬਣਾਉਂਦੀ ਹੁੰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਮਾਂਹ ਛੋਲਿਆਂ ਦੀ ਦਾਲ। ਮੈਂ ਕਿਹਾ ਚਲੋ ਇਹਨੂੰ ਚੰਗੀ ਤਰ੍ਹਾਂ ਧੋ ਲੈਂਦੀ ਹਾਂ। ਤੇ ਮੈਂ ਨਾ ਦਾਲ ਬਣਾਉਂਦੀ ਹੁੰਦੀ ਹਾਂ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਸ਼ਾਇਦ ਵੀਡੀਓ ਦੇ ਵਿੱਚ ਕਿ ਮੈਂ ਵਿੱਚ ਹੀ ਤੜਕਾ ਲਾਉਂਦੀ, ਕਿਉਂਕਿ ਕੰਮਾਂ ਤੋਂ ਬਹੁਤ ਜ਼ਿਆਦਾ ਸਵੇਰੇ ਸਵੇਰੇ ਕੰਮ ਕਰੋ ਤੇ ਲੇਟ ਹੋ ਜਾਂਦੇ ਆ। ਤੇ ਇੱਧਰ ਦੁਪਹਿਰ ਲਈ ਮੈਂ ਦਾਲ ਬਣਾਉਣ ਲੱਗੀ ਸੀ। ਤੇ ਗਾਇਜ਼, ਇੱਧਰ ਤੁਹਾਨੂੰ ਮੈਂ ਇੱਕ ਟ੍ਰਿਕ ਦੱਸਦੀ ਹਾਂ। ਜਿਵੇਂ ਅਕਸਰ ਆਪਾਂ ਭੈਣਾਂ ਅੱਜ ਕੱਲ੍ਹ ਦਾਲ, ਥੋੜ੍ਹਾ ਮੌਸਮ ਐਵੇਂ ਦਾ ਹੀ ਹੁੰਦਾ ਨਾ, ਬਾਰਿਸ਼ਾਂ ਦਾ ਜਾਂ ਸਿੱਲਾ ਗਿੱਲਾ, ਤੇ ਤੁਸੀਂ ਦਾਲਾਂ ਆਪਣੇ ਡੱਬਿਆਂ ਦੇ ਵਿੱਚ ਪਾਉਂਦੀਆਂ ਹੁੰਦੀਆਂ ਹਨਾ। ਤੇ ਇਹ ਦਾਲਾਂ ਦੇ ਵਿੱਚ ਕਈ ਵਾਰੀ ਭਮੱਕੜ ਜਿਹੇ ਨਹੀਂ ਹੋ ਜਾਂਦੇ, ਵਾਈਟ ਵਾਈਟ ਜਿਹੇ, ਤੇ ਜਾਂ ਕੋਈ ਕੀੜਾ ਲੱਗ ਜਾਂਦਾ ਹੈ ਨਾ, ਤੇ ਤੁਸੀਂ ਆਹ ਫੋਇਲ ਪੇਪਰ ਹੁੰਦਾ ਨਾ ਜਿਹੜਾ ਆਪਾਂ ਰੋਟੀਆਂ 'ਚ ਪਾਉਂਦੇ ਹਾਂ, ਐਲੂਮੀਨੀਅਮ ਦਾ, ਇਹਨੂੰ ਇੱਦਾਂ ਕਰਕੇ ਲੈ ਕੇ ਤੇ ਗੋਲ ਗੋਲ ਜਿਹੀਆਂ ਗੋਲੀਆਂ ਬਣਾ ਲਿਆ ਕਰੋ, ਠੀਕ ਹੈ। ਇੱਦਾਂ ਕਰਕੇ ਇਹਦੇ ਵਿੱਚ ਰੱਖ ਦਿਆ ਕਰੋ, ਇਹਦੇ ਨਾਲ ਤੁਹਾਡੇ ਬਹੁਤ ਫਾਇਦਾ ਹੋਏਗਾ, ਭਮੱਕੜ ਵੀ ਨਹੀਂ ਆਉਂਦੇ, ਕੋਈ ਕੀੜਾ ਵੀ ਨਹੀਂ ਲੱਗਦਾ, ਠੀਕ ਹੈ, ਸਿੱਲਾਪਨ ਵੀ ਨਹੀਂ ਆਉਂਦਾ ਹੈਗਾ। ਤੇ ਮੈਂ ਤੇ ਇੱਦਾਂ ਹੀ ਰੱਖਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰ ਲਾਂ। ਯਾਦ ਰੱਖਿਓ, ਜਿਨ੍ਹਾਂ ਨੂੰ ਆਪਾਂ ਫੋਇਲ ਪੇਪਰ ਕਹਿੰਦੇ ਆ, ਠੀਕ ਹੈ ਜੀ, ਉਹ ਵਾਲਾ। ਤੇ ਜੇਕਰ ਰੱਖਣਾ ਚਾਹੋ ਤੇ ਵਿੱਚ ਇੱਕ ਦੋ ਤੁਸੀਂ ਲੌਂਗ ਵੀ ਰੱਖ ਸਕਦੇ ਹੋ, ਉਹਦੇ ਨਾਲ ਵੀ ਅੱਛੀ ਮਹਿਕ ਰਹਿੰਦੀ ਏ, ਸਾਡੀਆਂ ਜਿਹੜੀਆਂ ਦਾਲਾਂ ਦੂਲਾਂ ਵਧੀਆ ਰਹਿੰਦੀਆਂ ਨੇ। ਤੇ ਆਹ ਦੇਖੋ ਜੀ, ਮੈਂ ਤਾਂ ਰੱਖਣ ਲੱਗੀ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਇੱਧਰ ਧੋ ਲਾਂਗੇ ਆਪਾਂ ਦਾਲ, ਫਿਰ ਆਪਾਂ ਦਾਲ ਨੂੰ ਕਿਸ ਤਰ੍ਹਾਂ ਮੈਂ ਤੜਕਾ ਲਾ ਕੇ ਬਣਾਉਂਦੀ ਹੁੰਦੀ ਹਾਂ, ਫਿਰ ਮੈਂ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ। ਆ ਦੇਖੋ, ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਅਦਰਕ ਤੇ ਲਸਣ ਦਾ ਤੜਕਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਇਹਦੇ ਵਿੱਚ ਨਾ ਲਸਣ ਅਦਰਕ ਪਾ ਦਾਂਗੇ, ਥੋੜ੍ਹਾ ਬਰਾਊਨ ਜਿਹਾ ਹੋ ਜਾਏਗਾ ਨਾ ਲਸਣ ਅਦਰਕ, ਫਿਰ ਆਪਾਂ ਇਹਦੇ ਵਿੱਚ ਟਮਾਟਰ, ਪਿਆਜ਼ ਤੇ ਹਰੀਆਂ ਮਿਰਚਾਂ ਵਗੈਰਾ ਕੱਟ ਕੇ, ਕੱਟੇ ਹੋਏ ਆ ਜਿਹੜੇ, ਉਹ ਪਾ ਲਾਂਗੇ, ਠੀਕ ਹੈ। ਮੇਰਾ ਇਹੀ ਤਰੀਕਾ ਹੈ ਜੀ, ਮੈਂ ਬਹੁਤ ਵਧੀਆ ਤਰੀਕੇ ਨਾਲ ਦਾਲ ਬਣਾਉਂਦੀ ਹਾਂ, ਬਹੁਤ ਟੇਸਟੀ ਵੀ ਬਣਦੀ ਹੈ। ਬਿਲਕੁਲ ਸੌਖਾ ਤੇ ਸਿੰਪਲ ਤਰੀਕਾ। ਇੱਕ ਤਰੀਕ ਯਾਦ ਰੱਖਿਓ, ਦਾਲ ਨੂੰ ਹਮੇਸ਼ਾ ਜਦੋਂ ਵੀ ਬਣਾਉਣਾ ਹੋਵੇ ਨਾ, ਤਾਂ ਤੁਸੀਂ 1 ਘੰਟਾ ਪਹਿਲਾਂ ਧੋ ਕੇ ਰੱਖ ਲਿਆ ਕਰੋ, ਫਿਰ ਟਾਈਮ ਨਹੀਂ ਲੱਗਦਾ ਹੈਗਾ, ਜ਼ਿਆਦਾ ਟਾਈਮ ਨਹੀਂ ਲੈਂਦੀ, ਵਧੀਆ ਤਰੀਕੇ ਨਾਲ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਪਾਣਾ ਤੇ ਤੁਸੀਂ ਜੀਰਾ ਪਾ ਸਕਦੇ ਹੋ, ਨਹੀਂ ਪਾਣਾ ਤੇ ਨਹੀਂ ਪਾ ਸਕਦੇ। ਵਿੱਚ ਹੀ ਪਾ ਦੂੰਗੀ ਹੁਣ ਮੈਂ ਇਹਦੇ ਟਮਾਟਰ, ਕੱਟੇ ਹੋਏ ਟਮਾਟਰ ਵਿੱਚ ਹੀ ਪਾ ਦੇਣੇ ਆ।
ਤੇ ਲਓ ਜੀ, ਇੱਧਰ ਸਾਡੇ ਪਿਆਜ਼, ਟਮਾਟਰ ਸਾਰਾ ਕੁਝ ਦੇਖੋ ਭੁੱਜ ਗਿਆ, ਵਧੀਆ ਤਰੀਕੇ ਨਾਲ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਆਪਣੇ ਟੇਸਟ ਅਨੁਸਾਰ ਪਾ ਦੇਣਾ, ਠੀਕ ਹੈ ਜੀ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਹਲਦੀ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾਉਂਦੀ ਹੁੰਦੀ ਹਾਂ। ਹਲਕਾ ਜਿਹਾ ਨਾ ਗਰਮ ਮਸਾਲਾ ਪਾ ਲਿਆ ਕਰੋ, ਇਹਦੇ ਨਾਲ ਥੋੜ੍ਹਾ ਦਾਲ ਦਾ ਨਾ ਟੇਸਟ ਵਧੀਆ ਜਿਹਾ ਆ ਜਾਂਦਾ। ਜਿੱਦਾਂ ਆਪਾਂ ਨੋਰਮਲ ਮਸਾਲੇ ਭੁੰਨਦੇ ਆ ਨਾ, ਇਹ ਸੌਖਾ ਹੈ, ਬਸ ਸਾਡੇ ਟਾਈਮ ਦੀ ਬੱਚਤ ਹੋ ਜਾਂਦੀ ਹੈ। ਆਪਾਂ ਕੜਾਹੀ ਦੇ ਨਾਲ ਵਿੱਚ ਭੁੰਨਦੇ ਆ ਤੇ ਟਾਈਮ ਲੱਗ ਜਾਂਦਾ। ਲਓ ਜੀ, ਇਹਦੇ 'ਚ ਹੀ ਪਾ ਦਾਂਗੇ ਹੁਣ ਆਪਾਂ ਦਾਲ। ਔਰ ਤਿੰਨ ਚਾਰ ਸੀਟੀਆਂ ਵੱਜਣੀਆਂ ਬਸ, ਦਾਲ ਸਾਡੀ ਬਣ ਕੇ ਹੋ ਜਾਂਦੀ ਤਿਆਰ। ਬਹੁਤ ਜਲਦੀ ਬਣਦੀ ਦਾਲ। ਪਹਿਲਾਂ ਵੀ ਇੱਕ ਵਾਰੀ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਦਾਲ ਦੀ ਰੰਗਤ ਨਹੀਂ ਜੀ, ਰੰਗਤ ਬਹੁਤ ਵਧੀਆ ਆਉਂਦੀ ਹੈ, ਦੇਖਣ 'ਚ ਪਤਾ ਲੱਗਦਾ, ਆਪਾਂ ਦੇਖਦੇ ਜ਼ਰੂਰ ਆ, ਪਰ ਆਪਾਂ ਜਦੋਂ ਖਾਂਦੇ ਆ ਨਾ, ਖਾਣ 'ਚ ਪਤਾ ਲੱਗਦਾ ਕਿ ਸਾਡੀ ਦਾਲ ਵਧੀਆ ਜਾਂ ਨਹੀਂ ਹੈ।
ਕੈਮਰੇ 'ਚ ਇੰਨਾ ਵਧੀਆ ਨਹੀਂ ਦਿਖਾਉਂਦਾ ਰੰਗਤ।
ਹਾਂ, ਤੇ ਵੈਸੇ ਵੀ ਸਾਨੂੰ ਪਤਾ ਕਿ ਟੇਸਟੀ ਬਣਦੀ ਹੈ। ਬਾਕੀ ਅਮਰਤ ਨੂੰ ਪਤਾ ਕਿ ਦਾਲ ਕਿੰਨੀ ਟੇਸਟੀ ਬਣਦੀ, ਬਾਕੀ ਸਾਰਿਆਂ ਨੂੰ ਪਤਾ। ਸਾਡੇ ਘਰ ਮੈਂ ਤੇ ਇਦਾਂ ਹੀ ਬਣਾਉਂਦੀ ਹੁੰਦੀ ਆ, ਬਹੁਤ
ਸਾਡੇ ਘਰ ਕੋਈ ਵੇਸਟ ਨਹੀਂ ਜਾਂਦੀ ਚੀਜ਼ਾਂ।
ਹਾਂ, ਸਾਡੇ ਬਚਦੀ ਨਹੀਂ।
ਜਿੱਦਾਂ ਹੀ ਬਣਦੀ ਉੱਦਾਂ ਹੀ ਖਤਮ ਹੋ ਜਾਂਦੀ ਹੈ।
ਚਲੋ ਜੀ, ਹੁਣ ਆਪਾਂ ਸਾਂਭ ਲੈਂਦੇ ਹਾਂ ਖਲਾਰਾ, ਬਾਕੀ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਜੋ ਕਰ ਲੈਂਦੇ ਆ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਕਿ ਰਸੋਈ 'ਚ ਵੜ ਜਾਓ ਤੇ 36 ਕੰਮ ਨਿਕਲੇ ਆਉਂਦੇ ਆ। ਸਭ ਤੋਂ ਜ਼ਿਆਦਾ ਕੰਮ ਹੀ ਰਸੋਈ ਦੇ ਵਿੱਚ ਹੁੰਦਾ ਹੈ, ਟਾਈਮ ਵੀ ਰਸੋਈ 'ਚ ਹੀ ਲੱਗਦਾ ਹੈ, ਕੰਮ ਵੀ ਜ਼ਿਆਦਾ ਰਸੋਈ ਦਾ ਹੀ ਹੁੰਦਾ ਹੈ। ਲਓ ਜੀ, ਸਾਡੀ ਦਾਲ ਬਣੇਗੀ। ਹੁਣ ਆਪਾਂ ਇੱਧਰ ਲਾਤਾ ਸੀ ਤੜਕਾ, ਆਪਣੀ ਚਿਮਨੀ ਕਰ ਦਿੰਦੇ ਹਾਂ ਬੰਦ, ਸੈਲਫ ਕਰ ਦਿੰਦੇ ਹਾਂ ਆਪਣੀ ਸਾਫ਼। ਤੇ ਲਓ ਜੀ, ਇੱਧਰ ਗੁੱਝ ਗਿਆ ਸਾਡਾ ਆਟਾ। ਇੱਧਰ ਦੇਖਦੇ ਆਪਾਂ ਸਾਡੀ ਹੁਣ ਦਾਲ ਬਣੀ ਜਾਂ ਨਹੀਂ ਬਣੀ। ਗਾੜ੍ਹੀ ਜਿਹੀ ਬਣ ਗਈ ਹੈ ਨਾ, ਪਰ ਠੀਕ ਹੈ। ਲਓ ਜੀ, ਦਾਲ ਬਣ ਕੇ ਸਾਡੀ ਹੋ ਗਈ ਤਿਆਰ। ਬਸ ਠੀਕ ਹੈ ਜੀ। ਬਾਕੀ ਕਰਦੇ ਹਾਂ ਆਪਾਂ ਹੋਰ ਕੰਮ, ਰੋਟੀ ਬਣਾਉਂਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਬਹੁਤ ਸਾਰੇ ਐਸੇ ਛੋਟੇ ਛੋਟੇ ਕੰਮ ਹੈ ਜੋ ਸਾਡੇ ਹੋਰ ਵੀ ਹੁੰਦੇ ਆ ਜੀ। ਬਾਕੀ ਵਲੌਗ 'ਚ ਬੜੀ ਮਿਹਨਤ ਲੱਗਦੀ ਹੈ। ਪਲੀਜ਼ ਤੁਹਾਡੇ ਅੱਗੇ ਹਰ ਵਾਰ ਮੈਂ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਤੁਸੀਂ ਸੋਹਣਾ ਜਿਹਾ ਕਮੈਂਟ ਦਿਆ ਕਰੋ ਜ਼ਰੂਰ, ਲਾਈਕ ਜ਼ਰੂਰ ਦਿਆ ਕਰੋ। ਲਾਈਕ ਦੇਣ ਲੱਗੇ ਇੰਨੀ ਕੰਜੂਸੀ ਨਾ ਕਰਿਆ ਕਰੋ ਜੀ।
ਤੇ ਲਓ ਜੀ, ਇੱਧਰ ਆ ਗਏ ਸੀ ਸਾਡੇ ਮਹਿਮਾਨ। ਅਚਾਨਕ ਮੈਂ ਸੋਚ ਰਹੀ ਸੀ ਤੇ ਮੈਂ ਕੀ ਬਣਾਵਾਂ, ਮੇਰੇ ਕੋਲ ਦਾਲ ਬਣੀ ਹੋਈ ਸੀਗੀ। ਜੇ ਤੁਹਾਡੇ ਨਾਲ ਵੀ ਇੱਦਾਂ ਹੋਵੇ ਤੇ ਤੁਸੀਂ ਇਹ ਵਾਲੀ ਸਬਜ਼ੀ ਜ਼ਰੂਰ ਬਣਾਇਓ। ਤੇ ਦਾਲ ਤੁਹਾਨੂੰ ਪਤਾ ਮੈਂ ਜਿਵੇਂ ਬਣਾਈ ਸੀ, ਅਸੀਂ ਕੰਮਾਂ ਤੋਂ ਹੋ ਗਏ ਸੀ ਫ੍ਰੀ ਖਾ ਪੀ ਕੇ, ਤੇ ਅਚਾਨਕ ਆ ਗਿਆ ਕੋਈ, ਇਹਨਾਂ ਸੋਢੀ ਸਾਹਿਬ ਦਾ ਦੋਸਤ ਆ ਗਿਆ। ਤੇ ਮੈਂ ਕੀ ਕੀਤਾ, ਮੈਂ ਕਿਹਾ ਚਲੋ, ਮੇਰੇ ਦਿਮਾਗ 'ਚ ਆਇਆ ਕਿ ਛੋਟੀ ਜਿਹੀ ਘੀਆ ਪਈ ਹੋਈ ਸੀ, ਮੈਂ ਲਈ ਘੀਆ, ਇਹਨਾਂ ਨੂੰ ਗੋਲ ਗੋਲ ਕੱਟ ਕੇ ਵਧੀਆ ਤਰੀਕੇ ਨਾਲ ਇਹਦੇ 'ਚ ਨਮਕ, ਠੀਕ ਹੈ, ਹਲਦੀ ਹਲਕੀ ਜਿਹੀ, ਤੇ ਥੋੜ੍ਹੇ ਜਿਹੇ ਆਪਾਂ ਜਿਹੜਾ ਆਪਾਂ ਕਹਿ ਦਿੰਦੇ ਨਾ ਜੀਰਾ ਪਾਊਡਰ, ਜੀਰਾ ਪਾਊਡਰ ਲਾ ਲਓ, ਠੀਕ ਹੈ। ਥੋੜ੍ਹਾ ਜਿਹਾ ਆਹ ਦੇਖੋ ਜੀ ਵੇਸਣ ਲਾ ਲੈਣਾ ਤੇ ਹਲਕੀ ਜਿਹੀ ਕਾਲੀ ਮਿਰਚ ਲਾ ਕੇ ਇਹਨੂੰ ਚੰਗੀ ਤਰ੍ਹਾਂ ਉਹ ਕਰ ਦੇਣਾ,
ਰਲਾ ਕੇ ਰੱਖ ਦੇਣਾ ਥੋੜ੍ਹੀ ਦੇਰ, ਸਿਰਫ 5 ਕੁ ਮਿੰਟ ਹੀ ਮਤਲਬ ਰਲਾਵਾਂਗੇ, ਜਦ ਤੱਕ ਆਪਾਂ ਮਸਾਲਾ ਤਿਆਰ ਕਰ ਲਾਂਗੇ, ਠੀਕ ਹੈ ਜੀ। ਮਸਾਲਾ ਤਿਆਰ ਕਰਕੇ ਆਪਾਂ ਜਦ ਤੱਕ ਇਹ ਰਹੇਗਾ, ਥੋੜ੍ਹੀ ਜਿਹੀ ਦੇਗੀ ਮਿਰਚ ਹਲਕੀ ਜਿਹੀ ਤੁਸੀਂ ਰਲਾ ਕੇ ਇਹਨੂੰ ਜਿਵੇਂ ਕੋਟਿੰਗ ਜਿਹੀ ਕਹਿ ਦਿੰਦੇ ਆ ਨਾ, ਮਤਲਬ ਉੱਦਾਂ ਕਰ ਲੈਣੀ ਹੈ। ਮਤਲਬ ਸਾਰੀ ਚੀਜ਼ ਤੁਸੀਂ ਰਲਾ ਲਿਓ, ਠੀਕ ਹੈ। ਤੇ ਆਹ ਦੇਖੋ ਜੀ, ਥੋੜ੍ਹੀ ਜਿਹੀ ਪਾਣੀ ਤੁਸੀਂ ਜਵੈਣ ਵੀ ਪਾ ਸਕਦੇ ਹੋ, ਬਹੁਤ ਵਧੀਆ ਹੁੰਦੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਰਲਾ ਕੇ ਮੈਂ ਕਿਹਾ ਚਲੋ ਜਦ ਤੱਕ 5 ਕੁ ਮਿੰਟ ਮੈਂ ਰੱਖਦੀ ਹਾਂ ਤੇ ਫਿਰ ਇੱਧਰ ਬਣਾ ਲੂਗੀ ਮੈਂ ਮਸਾਲਾ, ਉਹਨਾਂ ਨੂੰ ਤਿਆਰ ਕਰ ਲੈਂਦੀ ਹਾਂ। ਤੇ ਉੱਧਰ ਮਸਾਲੇ ਦੇ ਲਈ ਮੈਂ ਦੇਖੋ ਜੀ ਕੀ ਕੀ ਲਿਆ ਮਸਾਲੇ।
ਲੋ ਗਾਇਜ਼, ਆਹ ਲੈ ਲਿਆ ਆਪਾਂ ਦੋ ਟਮਾਟਰ, ਆਹ ਲੈ ਲਿਆ ਆਪਾਂ ਅਦਰਕ, ਆਹ ਲੈ ਲਿਆ ਆਪਾਂ ਹਰੀਆਂ ਮਿਰਚਾਂ, ਪਿਆਜ਼ ਤੇ ਆਹ ਲੈ ਲਿਆ ਆਪਾਂ ਲਸਣ। ਹੁਣ ਇਹਨਾਂ ਨੂੰ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ, ਫਟਾਫਟ ਆਪਾਂ ਬਣਾ ਲੈਂਦੇ ਹਾਂ ਸਬਜ਼ੀ।
ਤੇ ਲਓ ਜੀ, ਇੱਧਰ ਰੱਖਤਾ ਸੀਗਾ ਮੈਂ ਤੇਲ ਗਰਮ ਹੋਣਾ। ਮੈਂ ਕਿਹਾ ਚਲੋ ਕੜਾਹੀ ਤੇਲ ਗਰਮ ਹੁੰਦਾ, ਫਟਾਫਟ ਮੈਂ ਮਸਾਲਾ ਗ੍ਰਾਈਂਡ ਕਰ ਲੈਂਦੀ ਹਾਂ। ਚੋਪਰ ਦੇ ਵਿੱਚ ਮੈਂ ਸਾਰਾ ਮਸਾਲਾ ਪਾ ਕੇ ਵਿੱਚ ਗ੍ਰਾਈਂਡ ਕਰ, ਜਿਵੇਂ ਆਪਾਂ ਨੋਰਮਲ ਮਸਾਲਾ ਬਣਾਉਂਦੇ ਨਾ, ਸੇਮ ਤੁਸੀਂ ਉਵੇਂ ਮਸਾਲਾ ਬਣਾਉਣਾ। ਪਹਿਲਾਂ ਤਾਂ ਮੈਂ ਕਨਫਿਊਜ਼ ਹੋ ਗਈ ਸੀ ਕੀ ਬਣਾਵਾਂ। ਤੁਹਾਨੂੰ ਪਤਾ ਹੀ ਜਦੋਂ ਕੋਈ ਮਹਿਮਾਨ ਆ ਜਾਵੇ, ਉਹਦੇ ਅੱਗੇ ਇੱਕ ਦਾਲ ਤਾਂ ਚੰਗੀ ਵੀ ਨਹੀਂ ਲੱਗਦੀ, ਹੈ ਨਾ ਜੀ। ਫਿਰ ਮੇਰੇ ਦਿਮਾਗ 'ਚ ਆਇਆ ਘੀਆ ਬਣਾਉਂਗੀ, ਘੀਆ ਤਾਂ ਵਧੀਆ ਨਹੀਂ ਲੱਗਦੀ ਹੈਗੀ, ਹੈ ਨਾ। ਮੈਂ ਕਿਹਾ ਚਲੋ ਇਹ ਤਰੀਕੇ ਨਾਲ ਮੈਂ ਬਣਾ ਕੇ ਸਬਜ਼ੀ ਖਵਾਉਂਦੀ ਹਾਂ। ਬਿਲਕੁਲ ਤੁਸੀਂ ਯਕੀਨ ਮੰਨਿਓ ਕਿ ਮੈਂ ਵੋਇਸ ਐਡੀਟਿੰਗ ਕਰ ਰਹੀ ਹਾਂ ਬਾਅਦ ਵਿੱਚੋਂ, ਵੀ ਸਬਜ਼ੀ ਦੀ ਪਹਿਚਾਣ ਵੀ ਨਹੀਂ ਹੋਈ ਵੀ ਤੁਸੀਂ ਬਣਾਇਆ ਕੀ। ਇੰਨੀ ਟੇਸਟੀ ਸਬਜ਼ੀ ਬਣਦੀ ਹੈ ਨਾ, ਤੁਸੀਂ ਜ਼ਰੂਰ ਮੇਰੇ ਵਾਂਗ ਬਣਾ ਕੇ ਦੇਖਿਓ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਫਰਾਈ ਕਰ ਲੈਣਾ। ਆ ਜਿਹੜੇ ਆ ਕੱਟੇ ਆ ਨਾ ਆਪਾਂ ਗੋਲ ਗੋਲ ਜਿਹੇ ਘੀਆ, ਇਹਨਾਂ ਨੂੰ ਬਿਲਕੁਲ ਫਰਾਈ ਕਰ ਲੈਣਾ, ਜਿਵੇਂ ਆਪਾਂ ਨੋਰਮਲ ਫਰਾਈ ਕਰਦੇ ਹਾਂ। ਬਿਲਕੁਲ ਜਲਦੀ ਬਣ ਜਾਂਦੀ ਹੈ ਸਬਜ਼ੀ, ਟਾਈਮ ਬਿਲਕੁਲ ਨਹੀਂ ਲੱਗਦਾ। ਦੇਖੋ ਫਰਾਈ ਕਰ ਲਏ, ਦੂਜੇ ਪਾਸੇ ਮੈਂ ਪਲਟੀ ਮਰਵਾਤੀ ਇਹਨਾਂ ਦੀ। ਆ ਦੇਖੋ ਬਰਾਊਨ ਬਰਾਊਨ ਜਿਹੇ ਹੋ ਗਏ, ਹੈ ਨਾ। ਬਹੁਤ ਜਲਦੀ ਮਤਲਬ ਪੱਕ ਜਾਂਦੇ ਆ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਇੱਧਰ ਆਪਾਂ ਹੁਣ ਇਹਨੂੰ ਕੱਢ ਲਾਂਗੇ, ਠੀਕ ਹੈ। ਫਿਰ ਆਪਾਂ ਕੱਢ ਕੇ ਇਹਨੂੰ ਫਿਰ ਉੱਧਰ ਆਪਾਂ ਮਸਾਲਾ ਭੁੰਨ ਲੈਂਦੇ ਹਾਂ ਤੇ ਝਟਪਟ ਬਣ ਕੇ ਹੋ ਗਈ ਤਿਆਰ। ਔਰ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਮਹਿਮਾਨ ਆ ਜਾਏ ਤੇ ਦੋ ਸਬਜ਼ੀਆਂ ਹੀ ਵਧੀਆ ਲੱਗਦੀਆਂ। ਨਾਲ ਮੈਂ ਫਟਾਫਟ ਦਹੀਂ ਵਗੈਰਾ ਪਾ ਕੇ ਤੇ ਫਿਰ ਇਹ ਬਣਾਈ ਹੈ। ਇਹ ਵਾਲੀ ਸਬਜ਼ੀ ਤੁਸੀਂ ਯਕੀਨ ਮੰਨਿਓ ਕਿ ਇੰਨੀ ਟੇਸਟੀ ਨਾ, ਮਤਲਬ ਬਹੁਤ ਜ਼ਿਆਦਾ ਸਵਾਦ ਲੱਗੀ।
ਤੇ ਲਓ ਗਾਇਜ਼, ਆ ਦੇਖੋ ਜਿਵੇਂ ਆਪਣਾ ਤੇਲ ਬਚ ਗਿਆ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਆਪਣਾ ਗ੍ਰਾਈਂਡ ਕੀਤਾ ਹੋਇਆ ਮਸਾਲਾ। ਆ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਜਿਵੇਂ ਆਪਾਂ ਨਾਰਮਲ ਮਸਾਲਾ ਭੁੰਨਦੇ ਆ ਨਾ, ਐਦਾਂ ਤੁਸੀਂ ਇਹਨੂੰ ਭੁੰਨ ਲੈਣਾ। ਤੇ ਲਓ ਜੀ, ਆ ਦੇਖੋ ਸਾਡਾ ਮਸਾਲਾ ਹੁਣ ਬਰਾਊਨ ਹੋ ਗਿਆ, ਭੁੱਜ ਗਿਆ, ਠੀਕ ਹੈ ਜੀ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਨਮਕ ਆਪਣੇ ਟੇਸਟ ਅਨੁਸਾਰ, ਕਿਉਂਕਿ ਆਪਾਂ ਪਹਿਲਾਂ ਨਮਕ ਰਲਾਇਆ ਹੈ ਨਾ, ਤੇ ਘੱਟ ਪਾਵਾਂਗੇ, ਠੀਕ ਹੈ। ਹੁਣ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਕਿਉਂਕਿ ਆਪਾਂ ਹਲਦੀ ਵੀ ਪਾਈ ਹੈ। ਹੋਰ ਰੰਗਤ ਲਈ ਆਪਾਂ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ। ਹਰੀ ਮਿਰਚ ਪਾ ਚੁੱਕੀ ਹਾਂ, ਲਾਲ ਮਿਰਚ ਬਹੁਤ ਘੱਟ ਪਾਣੀ ਹੈ। ਤੇ ਹੁਣ ਇਹਦੇ ਵਿੱਚ ਕਿਚਨ ਕਿੰਗ ਜਿਹਨੂੰ ਮਸਾਲਾ ਕਹਿੰਦੇ ਆ, ਉਹ ਪਾ ਲਓ ਆਪਣੇ ਟੇਸਟ ਅਨੁਸਾਰ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਵੀ ਜਦ ਤੱਕ ਸਾਡਾ ਮਸਾਲਾ ਘਿਓ ਨਾ ਛੱਡ ਜਾਵੇ ਨਾ, ਤਦ ਤੱਕ ਆਪਾਂ ਇਹਨੂੰ ਭੁੰਨਾਂਗੇ। ਤੇ ਗਾਇਸ, ਤੁਸੀਂ ਮੇਰੀ ਯਕੀਨ ਮੰਨਿਓ, ਇਹ ਵਾਲੀ ਸਬਜ਼ੀ ਬਣਾ ਕੇ ਦੇਖੋਗੇ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ। ਬਸ ਮੈਂ ਸਪੈਸ਼ਲ ਸਬਜ਼ੀ ਇਸੇ ਕਰਕੇ ਬਣਾਈ ਹੈ, ਤੁਸੀਂ ਮਹਿਮਾਨਾਂ ਨੂੰ। ਆ ਦੇਖੋ ਇੱਕਦਮ, ਆ ਦੇਖੋ ਇੱਕਦਮ ਗਲ ਚੁੱਕੇ ਆ ਨਾ, ਜਿਵੇਂ ਇਹ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਇਹ ਮਤਲਬ ਘੀਆ ਹੈ ਜਾਂ ਹੋਰ ਕੁਛ ਹੈ। ਇਹ ਸਬਜ਼ੀ ਬਣਾਉਣਾ, ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਲਓ ਜੀ, ਮਸਾਲਾ ਸਾਡਾ ਭੁੱਜ ਕੇ ਹੋ ਗਿਆ ਤਿਆਰ ਆ। ਦੇਖੋ, ਬਿਲਕੁਲ ਘਿਓ ਵੀ ਛੱਡ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ ਜਿਹੜੇ ਆ ਫਰਾਈ ਕੀਤੇ ਹੋਏ ਆ ਨਾ, ਹੁਣ ਆਪਾਂ ਇਹਦੇ ਵਿੱਚ ਇਹ ਵਾਲੀ ਘੀਆ ਇਹਦੇ ਵਿੱਚ ਪਾ ਦਾਂਗੇ, ਠੀਕ ਹੈ। ਹੁਣ ਆਪਾਂ ਇਹਨੂੰ ਇਹ ਚੰਗੀ ਤਰ੍ਹਾਂ ਰਲਾ ਦਾਂਗੇ। ਇਹਨੂੰ ਜ਼ਿਆਦਾ ਪਕਾਉਣ ਦੀ ਹੁਣ ਜ਼ਰੂਰਤ ਨਹੀਂ ਹੈ, ਕਿਉਂਕਿ ਆਲਰੇਡੀ ਇਹ ਪਹਿਲਾਂ ਹੀ ਫਰਾਈ ਕੀਤੇ ਸੀ ਨਾ, ਬਹੁਤ ਅੱਛੀ ਤਰ੍ਹਾਂ ਪੱਕ ਚੁੱਕੇ ਆ, ਠੀਕ ਹੈ ਜੀ। ਤੁਸੀਂ ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣਦੇ ਆ, ਬਹੁਤ ਟੇਸਟੀ ਬਣਦੇ ਆ। ਜਿਹੜੇ ਘੀਆ ਨਹੀਂ ਖਾਂਦੇ ਨਾ, ਉਹ ਵੀ ਮੰਨਣਗੇ ਨਹੀਂ ਵੀ ਇਹ ਘੀਆ ਹੈ। ਇੰਨੇ ਮਤਲਬ ਵਧੀਆ ਸਬਜ਼ੀ ਬਣਦੀਆਂ ਨੇ, ਨਵੀਂ ਬਿਲਕੁਲ ਯੂਨੀਕ ਰੈਸਿਪੀ ਹੈ। ਪਲੀਜ਼ ਤੁਸੀਂ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ। ਤੇ ਜਾਂ ਮਤਲਬ ਬਹੁਤ ਟੇਸਟੀ, ਜਿਹਨੂੰ ਪਰੌਂਠੀ ਨਾਲ ਵੀ ਖਾ ਸਕਦੇ, ਫੁਲਕੇ ਨਾਲ ਵੀ ਖਾ ਸਕਦੇ ਆ। ਤੇ ਮਹਿਮਾਨਾਂ ਨੂੰ ਤੁਸੀਂ ਸਰਵ ਕਰੋ, ਕਿਉਂਕਿ ਮੇਰੇ ਕੋਲ ਕੋਈ ਵੀ ਮਤਲਬ ਇਸ ਟਾਈਮ ਆਈਡੀਆ ਨਹੀਂ ਸੀ ਕਿ ਮੈਂ ਕੀ ਬਣਾਵਾਂ। ਦਾਲ ਮੇਰੀ ਬਣੀ ਪਈ ਸੀ। ਜੇ ਮਹਿਮਾਨ ਆ ਜਾਣ, ਅਚਾਨਕ ਤੁਸੀਂ ਬਣਾਉਣੇ ਹੋਣ, ਤੇ ਤੁਸੀਂ ਇਹ ਵਾਲੀ ਸਬਜ਼ੀ ਬਣਾਓ। ਆਹ ਦੇਖੋ, ਬਹੁਤ ਟੇਸਟੀ, ਬਹੁਤ ਵਧੀਆ ਬਣਦੀ ਹੈ। ਤੇ ਗਾਇਜ਼, ਇਹਨੂੰ ਸਰਵ ਕਰੋ, ਕੋਈ ਇਹ ਵੀ ਨਹੀਂ ਮੰਨੇਗਾ ਕਿ ਇਹ ਘੀਆ ਦੀ ਸਬਜ਼ੀ ਹੈ, ਠੀਕ ਹੈ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਮੇਰੀ ਰੈਸਿਪੀ ਕਿੱਦਾਂ ਦੀ ਲੱਗੀ। ਪਲੀਜ਼ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਸਬਸਕ੍ਰਾਈਬ ਕਰ ਲਿਓ। ਤੇ ਕੀ ਕਹਿਣਾ ਚਾਹੁੰਦੀ ਸੀ ਮੈਂ, ਮੈਨੂੰ ਆਪਣਾ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਮੈਨੂੰ ਕਿੱਥੋਂ ਦੇਖ ਰਹੇ ਹੋ, ਠੀਕ ਹੈ। ਇਹ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰਾ ਸਪੋਰਟ ਕਰਨ ਲਈ ਬਹੁਤ ਸਾਰਾ ਧੰਨਵਾਦ, ਦਿਲੋਂ ਸ਼ੁਕਰੀਆ। ਮਤਲਬ ਬਹੁਤ ਰਿਸਪੈਕਟ ਕਰਦੀ ਹਾਂ। ਤੇ ਆ ਦੇਖੋ, ਇੱਦਾਂ ਸਬਜ਼ੀ ਬਣ ਕੇ ਹੋ ਗਈ ਸਾਡੀ ਤਿਆਰ। ਤੇ ਗਾਇਜ਼, ਬਣਾਇਓ ਤੇ ਖਾਇਓ, ਮਹਿਮਾਨਾਂ ਨੂੰ ਵੀ ਸਰਵ ਕਰੋ, ਠੀਕ ਹੈ ਜੀ। ਕਿੱਦਾਂ ਦੀ ਲੱਗੀ ਹੈ ਮੇਰੀ ਰੈਸਿਪੀ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। Bye bye.